ਸਸ਼੍ਰੀਕਾਲ ਤੁਸੀਂ ਜੁੜ ਚੁੱਕੇ ਐਸਮ ਜੀ ਨਿਊਜ਼ ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੁਆਰ ਤਾਂ ਇੱਕ ਨਿੱਕੀ ਜੀ ਗੱਲ ਕਰਕੇ ਕਿਸੇ ਦਾ ਘਰ ਕਿਵੇਂ ਉਜੜ ਸਕਦਾ ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਜੀ ਹਾਂ ਜਦੋਂ ਦਿਲਾਂ ਦੇ ਅੰਦਰ ਖੋਟ ਪੈਦਾ ਹੋ ਜਾਂਦੀ ਹੈ ਜਦੋਂ ਦਿਲਾਂ ਦੇ ਅੰਦਰ ਨਫ਼ਰਤ ਪੈਦਾ ਹੋ ਜਾਂਦੀ ਹੈ ਫਿਰ ਕਤਲ ਕਦੋਂ ਹੋ ਜਾਂਦੇ ਨੇ ਇਸ ਬਾਬਤ ਅਸੀਂ ਤੁਹਾਨੂੰ ਜ਼ਰੂਰ ਜਾਣੂ ਕਰਾਵਾਂਗੇ ਤਾਂ ਦੱਸਦੇ ਕਿ ਪੁਰਾਣੀ ਰੰਜਿਸ਼ ਤੇ ਕਾਰਨ ਇੱਕ ਸਖਸ਼ਤਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਤੇ ਉਸ ਦੀ লাশ ਨੂੰ ਐਸਵਾਈਐਲ ਨਹਿਰ ਦੇ ਕੋਲੇ ਛੁੱਟ ਦਿੱਤਾ ਜਾਂਦਾ ਹੈ ਹਾਲਾਂਕਿ ਪਰਿਵਾਰਿਕ ਮੈਂਬਰਾਂ ਦਾ ਰੂ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਕਿ ਆਖਿਰਕਾਰ ਇੱਕ ਨਿੱਕੀ ਜੀ ਗੱਲ में ਲੈ ਕੇ ਵਿਵਾਦ ਐ ਨਾ ਕਿਵੇਂ ਵੱਧ ਸਕਦਾ ਹੈ ਕਿ ਕੋਈ ਕਿਸੇ ਦਾ ਕਤਲ ਕਰ ਦੇਵੇ ਤਾਂ ਇੱਕ ਵਾਰ ਪੂਰਾ ਮਾਮਲਾ ਜਾਣ ਲੈਣੇ ਉਹਨੇ ਚੁਗੁੰਮਾ ਲੈ ਗਿਆ ਘਰ ਤੋਂ ਆ ਕੇ ਜਿਹੜਾ ਰਿਤੇ ਲੈ ਕੇ ਗਿਆ ਸੀ ਉਹ ਪਿੰਡ ਦਾ ਹੀ ਸੀ ਇਹ ਕਿਤੇ ਲਾਡ ਖੇੜੇ ਗੁੱਜਦਾ ਜੀ ਇੱਕ ਮਨ ਕੋ ਯਾ ਦੋਸਤ ਹੈ ਇਹ ਵੈਸੇ ਹੀ ਇਹ ਆਪਣਾ ਯਾ ਦੋਸਤ ਬਣ ਕੇ ਤਾਂ ਮਾਰਿਆ ਕਿਹੜੀ ਥਾਂ ਤੇ ਨਹਿਰ ਤੇ ਯਸਬਈਲ ਨਹਿਰ ਤੇ ਕਿਤਨੇ ਧੱਬਿਆ ਹੋਇਆ ਸੀ ਮਾਰ ਕੇ ਦੱਬ ਗਿਆ ਹੋਇਆ 20 ਤਰੀਕ ਦਾ ਮਾਰਿਆ ਉਹ ਜੀ 20 ਤਰੀਕ ਦਾ ਮਾਰਿਆ ਉਹ ਹਾਂਜੀ ਇੱਕ ਅਸੀਂ ਕੱਲ ਮੁਕੱਦਮਾ ਨੰਬਰ 96 ਰਜਿਸਟਰ ਕੀਤਾ ਸੀ ਅੰਦਰ ਸੈਕਸ਼ਨ 103 ਜਿਮਨ 13 ਜਿਮਨ 5 ਤੇ 238 ਬੀ ਐਨ ਐਸ ਐਸ ਜੋਗੀ 302 34 ਤੇ 201 ਆਈ ਪੀ ਸੀ ਹੁੰਦਾ ਪੁਰਾਣੇ ਲਾਅ ਦੇ ਮੁਤਾਬਕ ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੀਮ ਜੋ ਵੀ ਉਰਦਨ ਪਿੰਡ ਦਾ ਰਹਿਣ ਵਾਲਾ ਹੈ ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲੇ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ ਤਿੰਨ ਚਾਰ ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਿਖਾਈ ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਕੈਂਪ ਬਿੰਦੂ ਦੇ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ ਜੋ ਖੇੜਾ ਗੱਜੂ ਦਾ ਇਹਦੇ ਨਾਲੇ ਬੰਦਾ ਵਿਅਕਤੀ ਬੈ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ ਤੇ ਸ਼ੁਭਮੂਸ਼ ਸੁਭੀ ਦੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਦਿੱਤੀ ਗਈ ਪਵਨ ਕੁਮਾਰ ਦੀ ਜਿਹਦੀ ਸਟੇਟਮੈਂਟ ਮੁਤਾਬਕ ਇਹ ਸ਼ੁਭਮੂਸ਼ ਸੁਭੀ ਗੁਰਪ੍ਰੀਤ ਤੇ ਕਰਨ ਨੇਪਾਲੀ ਤੇ ਟੋਨੀ ਮਾਨੇਪੁਰ ਨੇ ਇਹਨਾਂ ਨੇ ਇਹਦੇ ਭਰਾ ਵੀ ਇੱਥੇ ਐਸਵਾਈਐਲ ਦੀ ਜੰਗਲਾਂ ਚ ਲੈ ਜਾ ਕੇ ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬੋਡੀ ਉੱਥੇ ਹੀ ਦੱਬਦੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬੋਡੀ ਉਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ ਸ਼ੁਭਮ ਸ਼ੁਭੀ ਤੇ ਟੋਨੀ ਮਾਨਕਪੁਰ ਦੀ ਅਰੈਸਟ ਕਰ ਲਈ ਸਰ ਇਹ ਕਤਲ ਕਿੰਪੀਤਾ ਜੀ ਕਤਲ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀਗੀ ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਹਾਂਜੀ ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ ਕੀਤੇ ਚਾਰ ਦੀ ਕੀ ਅੰਡਰ ਸੈਕਸ਼ਨ 103 ਜਿਮਨ 10 ਜਿਮਨ 5 ਤੇ 238 ਬੀਨਸ ਜੋ ਆਪੀਸੀ ਪੁਰਾਣੇ ਲੌਂਗ ਬਰ 302 34 ਤੇ 201 ਆਪੀਸੀ ਹੁੰਦੀ ਆ ਪੰਜ ਦਿਨਾਂ ਦਾ ਮਾਨ ਮਿਲਿਆ ਜੀ 1 ਅਗਸਤ ਤੱਕ ਜਿਹੜੇ ਨੋਰਮਲ ਆ ਗਏ ਨੇ ਬੀਟਾਵਾ ਫੋਰਮ ਤੋਂ ਬਦਲਦਾ ਫਾਈਨਲੀ ਜੀ ਦੇਖੋ ਜੀ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਕੁਝ ਇਹਨਾਂ ਦੀ ਬੈਸਟ ਸਾਂਝੀ ਹੋ ਗਈ ਸੀ ਕੁਝ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ ਜਿਸ ਕਰਕੇ ਅੰਡਰ ਦਾ ਇਨਫਲੂਐਂਸ ਆਫ ਐਲਕੋਹਲ ਇਨਾਂ ਤੋਂ ਇਹ ਅ ਅਨਜਾਨ ਦਿੱਤਾ ਗਿਆ ਇਸ ਘਟਨਾ ਨੂੰ ਕਿੰਨੇ ਵਿਅਕਤੀ ਜਿਹੜੇ ਦੇ ਤਾਰੀਕੀ ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਵਿਦਨ 24 ਆਵਰਸ ਅਸੀਂ ਐਫ ਆਰ ਰਜਿਸਟਰ ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਿਆ ਇਹਨਾਂ ਚੋ ਇੱਕ ਇੱਕ ਤੇ ਚੋਰੀ ਦਾ ਮਕਦਮਾ ਦਰਜ ਹੈ ਜਿਹੜਾ ਕਾਰਨ ਹੈ ਬਾਕੀਆਂ ਦਾ ਕੋਈ ਕ੍ਰਿਮਨ ਬੈਕਗ੍ਰਾਉਂਡ ਨਹੀਂ ਹੈ ਲੇਕਿਨ ਜਿਹਦੀ ਡੈਥ ਹੋਈ ਹੈ ਉਹਦੇ ਦੇ ਐਨਡੀਪੀਐਸ ਦੇ ਮਕਦਮੇ ਸੀ